ਇਤਿਹਾਸਿਕ ਕਸਬਾ ਧਿਆਨਪੁਰ ਨਾਲ ਲੱਗਦੇ ਪਿੰਡ ਸੰਘੇੜਾ ਵਿੱਚ ਬੀਤੀ ਰਾਤ ਇੱਕ ਕਿਸਾਨ ਦੀਆਂ ਤਿੰਨ ਮੱਜਾਂ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਗੁਰਿੰਦਰ ਸਿੰਘ ਸੰਘੇੜਾ ਨੇ ਕਿਹਾ ਕਿ ਹਰ ਰੋਜ਼ ਦੀ ਤਰ੍ਹਾਂ ਬੀਤੀ ਦੇ ਰਾਤ ਮੱਜਾਂ ਦੀਆਂ ਧਾਰਾਂ ਕੱਢ ਕੇ ਮੈਂ ਆਪਣੇ ਘਰ ਵਾਪਸ ਚਲੇ ਗਿਆ ਤੇ ਸਵੇਰੇ ਜਦ ਆ ਕੇ ਡੇਰੇ ਖੋਲੇ ਤਾਂ ਉਥੇ ਤਿੰਨ ਮੱਜਾਂ ਗਾਇਬ ਸਨ ਇਹ ਵਣ ਪੰਜਾਬੀ ਟੀਵੀ ਲਈ ਲਪਿਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਭਾਜੀ ਕੀ ਨਾਮ ਹੈ ਗੁਰਵਿੰਦਰ ਸਿੰਘ ਕਿਹੜਾ ਪਿੰਡ ਆ ਸੰਘੇੜਾ ਕੀ ਮਾਮਲਾ ਆ ਤੇ ਕੀ ਹੋਇਆ ਤੁਹਾਡੀ ਮੰਗ ਚੋਰੀ ਹੋਣ ਦਾ ਕੀ ਪੂਰਾ ਅਸੀਂ ਇਸ ਡੰਗ ਬੱਦੇ ਨੇ ਖੜੀ ਤੇ ਅਸੀਂ ਪਿੰਡ ਰੋਟੀ ਖਾਣ ਗਏ ਆ ਜਾਂ ਦੁੱਧ ਪੀ ਕੇ ਆਏ ਆ ਤੇ ਫਿਰ ਆਣ ਕੇ ਵੇਖਿਆ ਆ ਅਸੀਂ ਡੰਗਰ ਇਥੋਂ ਖੋਲ ਕੇ ਲਾਗੇ ਆ ਕਿੰਨੇ ਡੰਗਰ ਖੜੇ ਤੇ ਡੰਗਰ ਖੜੇ ਨੇ ਇਥੋਂ ਡੇਰੇ ਤੋਂ ਖੋਲ ਕੇ ਖੜੇ ਆ 40 ਕਿੱਲੇ ਹਟਵੇਂ ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ 2:00 11 ਵਜੇ ਟੈਂਪੂ ਆਇਆ ਆ ਉਹ ਟੈਂਪੂ ਦੇ ਵਿੱਚ ਚੜਾਏ ਗਏ ਆ ਤੁਹਾਡੇ ਕੋਲ ਕੋਈ ਪੁੱਛਣ ਨੂੰ ਫਾਰਮ ਕੀ ਹੈ ਹਾਂ ਜੀ ਪੁੱਛਣ ਨੂੰ ਦਿਖਾ ਦੇਖ ਦਿੱਤੀ ਆਂ ਮੰਗ ਆ ਮੰਗ ਕਰਨੇ ਵੀ ਸਾਡੀ ਪੁਲਿਸ ਕਾਰਵਾਈ ਕਰੇ ਸਾਨੂੰ ਪੰਜਾਬ ਸਰਕਾਰ ਕੋਈ ਮੰਗ ਆਦੀ ਕਰੇ ਤੇ ਸਾਨੂੰ ਕੋਈ ਬਣ ਕੇ ਦਿੱਤਾ ਜਾਵੇ ਠੀਕ ਹਾਂ ਜੀ ਗੰਗਾ ਸਿੰਘ son of ਗੁਰਵਿੰਦਰ ਸਿੰਘ ਮੈਂ ਪਿੰਡ ਸਿੰਘ ਰਾਇ ਦਾ ਵਾਸੀ ਤਸੀਲ ਬਟਾਲਾ ਜ਼ਿਲ੍ਹਾ ਗੁਰਦਾਪੁਰ ਰਹਿਣ ਵਾਲਾ ਹਾਂ ਮੇਰੇ ਨੇੜੇ ਦੀ ਥਾਣਾ ਕਿਲਾਲਾ ਸਿੰਘ ਪੈਂਦਾ ਹੈ ਥਾਣਾ ਤਰੀ ਨੂੰ ਆਪਾਂ ਦਾਰ ਨਗਰ ਚੋਕੇ ਪੱਠੇ-ਪੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧਾ ਪੀ ਕੇ ਪਰਤਣਾਉਣ ਤੋਂ ਬਾਅਦ ਜਦੋਂ ਆਪਾਂ ਕੁੰਨੀ ਦੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇ ਗਏ ਫੇਰਾਂ ਨੂੰ ਜਦੋਂ ਸਵੇਰ ਨੂੰ ਯੂਨੀ 3 ਦੇ ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ ਆਪਾਂ ਪਿੱਛਾ ਕੀਤਾ ਇੱਥੋਂ ਬੰਬੀਹਾੜੀ ਤੋਂ ਕਾਨਕਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਆ ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਕੋਈ ਸੀਸੀਟੀਵੀ ਕੈਮਰੇ ਦੀ ਪੁਲਸਰ ਵੱਲੋਂ ਪੜਤਾਲ ਨਹੀਂ ਕੀਤੀ ਗਈ ਆਪਾਂ ਪੜਤਾਲ ਬਿਲਕੁਲ ਵੀਡੀਓ ਹੈ ਕੋਈ ਸਾਡੇ ਕੋਲ ਵੀਡੀਓ ਹੈਗੀ ਆ ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਕਿ 2:00 ਵਜੇ 11 ਮਿੰਟ ਦਾ ਟੈਂਪੂ ਲੰ ਉਹਦਾ ਨੰਬਰ ਸ਼ੋ ਨਹੀਂ ਪੂਰਾ ਹੋ ਰਿਹਾ ਚੰਗੀ ਤਰ੍ਹਾਂ ਤੇ ਆਪਾਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀਆਂ ਮੱਜਾਂ ਲੱਭਦੀਆਂ ਤੇ ਜਾਣ ਜਾਂ ਸਾਡੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਾਡਾ ਰੋਜ਼ ਦਾ ਕਾਰੋਬਾਰ ਇੰਨਾ ਸਿਰ ਤੋਂ ਚੱਲਦਾ ਹੈ